ਡਾਇਰੈਕਟਰ ਜੀਜੀਐਨ ਇੰਸਟੀਚਿਊਟ ਆਫ ਮੈਨੇਜਮੈਂਟ ਐਂਡ ਟੈਕਨੋਲੋਜੀ ਦੇ ਤੌਰ ਤੇ ਕੰਮ ਕਰਦਾ ਮੈਂ ਆਪਣੇ ਆਫਿਸ ਤੋਂ ਨਿਕਲ ਕੇ ਐਸੋਲੇ ਘਰ ਨੂੰ ਜਾ ਰਿਹਾ ਸੀਗਾ ਇਹ ਮੇਰਾ ਰੂਟੀਨ ਰਸਤਾ ਹੈਗਾ ਜੀ ਤੋਂ ਇੱਥੇ ਤੱਕ ਜਦੋਂ ਅਸੀਂ ਪਹੁੰਚਿਆ ਤੇ ਇੱਕਦਮ ਡੈਸ਼ਬੋਰਡ ਦੇ ਵਿੱਚੋਂ ਹਲਕਾ ਜਿਹਾ ਧੂਆ ਨਿਕਲਿਆ ਅਸੀਂ ਇੱਕਦਮ ਗੱਡੀ ਰੋਕ ਲਈ ਤਾਂ ਕਿ ਅਸੀਂ ਦੇਖ ਸਕੀਏ ਵੀ ਕੀ ਹੈਗਾ ਤੇ ਇੱਕਦਮ ਇਹ ਅੱਗ ਜਿਹੜੀ ਹੈ ਨਾ ਉਹ ਭੜਕ ਪਈ ਦੀ ਹੈ ਸਰਕਾਰਨ ਕੀ ਹੋਇਆ ਜੇ ਅੱਗ ਲੱਗੀ ਹੈ ਕਾਰਨ ਕੀ ਸੀ ਹੈ ਕਾਰਨ ਪਤਾ ਨਹੀਂ ਜੀ ਤਾਂ ਕੋਈ ਐਕਸਪਰਟੀ ਦੱਸ ਸਕਦਾ ਸਾਨੂੰ ਤਾਂ ਇਹ ਲੱਗਦਾ ਵੀ ਬਸ ਅੱਗ ਲੱਗੀ ਤੇ ਗੱਡੀ ਗਈ ਇਲੈਕਟ੍ਰਿਕ ਇਲੈਕਟ੍ਰਿਕ ਸ਼ਾਰਟ ਹੋ ਸਕਦਾ ਅ ਅੱਜ ਤੱਕ ਦੇਖੋ ਜੀ 2014 ਤੋਂ ਇਹ ਗੱਡੀ ਮੇਰੇ ਕੋਲ ਹੀ ਹੈ ਅਸੀਂ ਇਹਨੂੰ ਡਰਾਈਵ ਕਰਦੇ ਮੈਂ ਆਪ ਨਹੀਂ ਡਰਾਈਵ ਕਰਦਾ ਮੇਰੇ ਨਾਲ ਡਰਾਈਵਰ ਹੁੰਦਾ ਮੇਰਾ ਉਸ ਸਮੇਂ ਕੋਈ ਡਰਾਈਵ ਕਰਦਾ ਜੀ ਤੇ ਅੱਜ ਤੱਕ ਕਦੇ ਕੋਈ ਇਸ਼ੂ ਬਣਿਆ ਨਹੀਂਗਾ ਫੁੱਲ ਇਨਸ਼ੋਰੈਂਸ ਹੈ ਅਸੀਂ ਹਰ ਸਾਲ ਇਨਸ਼ੋਰੈਂਸਿੰਗ ਕਰਾਈਦੀ ਹੈ ਸਰਵਿਸ ਵੀ ਕਰਵਾਈਦੀ ਹੈ ਟਾਈਮਲੀ ਤੋਂ ਬਾਕੀ ਹੁਣ ਪਤਾ ਨਹੀਂ ਕੀ ਹੋਏਗਾ ਜੀ ਆਈ ਡੋਟ ਨੋ ਇਹ ਕਾਰ ਆ ਗਿਆ ਐਂਟੀਕਾ ਯਸ ਅੱਛਾ ਤੇ ਡਰਾਈਵਰ ਜਾਣਿਆ ਸੀ ਉਹ ਉਹ ਆ ਕੇ ਦੇਖਿਆ ਨਿਕਲਦਾ ਡੈਸ਼ਬੋਰਡ ਤੋਂ ਥੱਲੇ ਉੱਤਰ ਕੇ ਦੇਖਿਆ ਤਾਂ ਕਰਵਾ ਖਲਗਮ ਡਰਾਈਵਿੰਗ ਦੇ ਮੁਤਾਬਕ ਕਿੰਨੇ ਲੋਕੀ ਚ ਸਵਾਰ ਕਦਾ ਲੱਗਿਆ ਇੱਕ ਡਰਾਈਵਰ ਦੋ ਤਿੰਨ ਬੰਦੇ ਸਵਾਰ ਤੇ ਬਚਾਣ ਹੈ ਜੀ ਉਹਨਾਂ ਦਾ ਬਚਾਓ ਆਹ ਪੰਜਾਬ ਨੂੰ ਬਚਾਓ ਤੇ ਗੱਡੀ ਗੱਡੀ ਉਹ ਸੜਕ ਦੇ ਸਾਹਮਣੇ ਸਵਾਹ ਹੋ ਗਈ ਸਵਾਹ ਹੋ ਗਈ ਹਾਂ ਜੀ ਤੇ ਕਿੰਨੀ ਦੇਰ ਹੋਇਆ ਫਾਇਰ ਬਲੇਡ ਦੀ ਗੱਡੀ ਇੱਥੇ ਪਹੁੰਚਦੀ ਹੈ ਗੱਡੀ 15 ਮਿੰਟ ਲੱਗ ਹੀ ਗਏ ਨੂੰ ਇਹ ਲੱਗਦਾ ਜੇ ਸੂਚੀ ਪਹਿਲਾਂ ਕੀਤਾ ਹੁੰਦਾ ਤੇ ਜੇ ਪਹੁੰਚ ਜਾਂਦੇ ਜੀ ਅ ਨਹੀਂ ਅੱਗੇ ਤਾਂ ਇਹ ਕੰਮ ਨਹੀਂ ਦੀ ਪਹਿਲਾਂ ਸੂਚੀ ਤਾਂ ਪਹਿਲਾਂ ਹੀ ਹੋ ਗਿਆ ਸੀ ਫਿਰ ਵੀ ਇਹ ਤਾਂ 5 ਮਿੰਟਾਂ ਦਾ ਹੋ ਗਿਆ ਕੰਮ ਦਾ